ਪਹਿਲੇ ਆਪ ਤਕੜੀ ਕਬੱਡੀ ਖੇਡੀ, ਫਿਰ ਮੇਰੇ ਵੀਰੋ ਟੀਮ ਬਣਾਈ ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ, ਜੋ ਇੰਦਰਪਾਲ ਨੇ, ਬਾਜਵਾ ਵਾਲੇ ਨੇ ਉਸ ਟੀਮ ਨੂੰ ਸਾਂਭਿਆ। ਉਹ ਟੀਮ ਦੁਨੀਆ ਦੀ ਨੰਬਰ 1 ਟੀਮ ਬਣੀ। Nangal ਅੰਬੀਆਂ ਦਾ ਕਬੱਡੀ ਕੱਪ ਸ਼ੁਰੂ ਕੀਤਾ ਤੇ ਉਹ ਦੁਨੀਆ ਦਾ ਪਹਿਲੇ ਨੰਬਰ ਦਾ, ਪੰਜਾਬ ਦਾ, ਵਰਲਡ ਦਾ ਸੁਪਰ ਕੱਪ ਬਣਿਆ। ਉਸ ਤੋਂ ਬਾਅਦ ਮੇਜਰ ਲੀਗ ਫੈਡਰੇਸ਼ਨ ਬਣਾਈ, ਉਹ ਫੈਡਰੇਸ਼ਨ ਦੁਨੀਆ ਦੀ ਨੰਬਰ 1 ਬਣ ਗਈ। ਕੁਝ ਲੋਕਾਂ ਤੋਂ ਉਹਦੀ ਚੰਗੀ ਸੋਚ, ਉਹਦਾ ਕਬੱਡੀ ਦੇ ਲਈ ਪਲੇਅਰਾਂ ਦਾ ਮੁੱਲ ਪਾਉਣਾ, ਉਹ ਜਰਨੀ ਹੋਇਆ ਤੇ ਉਸ ਮਹਾਨ ਕਬੱਡੀ ਦੇ ਸੁਪਰਸਟਾਰ ਦਾ ਕਤਲ ਕਰਵਾ ਦਿੱਤਾ ਗਿਆ। ਉਹਨਾਂ ਨੂੰ ਲੱਗਦਾ ਸੀ ਵੀ ਜੇ ਸੰਦੀਪ ਖਤਮ ਹੋ ਜਾਵੇਗਾ ਤੇ ਸੰਦੀਪ ਦਾ ਨਾਂ ਕਬੱਡੀ ਦੇ ਵਿੱਚੋਂ ਖਤਮ ਹੋ ਜਾਵੇਗਾ, ਪਰ Nangal ਅੰਬੀਆਂ ਵਾਲਾ ਅੱਜ ਵੀ ਜਿਉਂਦਾ ਹੈ। ਜੱਟ ਦੀ ਉਂਗਲੀ ਜਿਹੜੀ ਖੜੀ ਰਹਿਣੀ ਹੈ, Sandeep Nangal ambiya, ਉਹਦੀਆਂ ਹਮੇਸ਼ਾ ਹੀ ਯਾਦਾਂ ਜਿਹੜੀਆਂ ਰਹਿਣੀਆਂ। ਕਬੱਡੀ ਦਾ ਗਲੇਡੀਏਟਰ ਆਪਣੀ ਜ਼ਿੰਦਗੀ ਕਬੱਡੀ ਲੇਖੇ ਲਾ ਗਿਆ।